ਭਾਈ ਸੰਦੀਪ ਸਿੰਘ ਸਨੀ ਨੂੰ ਅੱਜ ਸੰਗਰੂਰ ਦੇ ਹਸਪਤਾਲ ਦੇ ਵਿੱਚ ਮੈਡੀਕਲ ਵਾਸਤੇ ਲਿਆਂਦਾ ਗਿਆ। ਤਾਂ ਜਦੋਂ ਉਹਨਾਂ ਨੂੰ ਲੈ ਕੇ ਆਏ ਤਾਂ ਉਹਨਾਂ ਨੇ ਜੈਕਾਰੇ ਛੱਡੇ, ਕਿਉਂਕਿ ਕੁਝ ਦਿਨ ਪਹਿਲਾਂ ਜੇਲ੍ਹ ਦੇ ਵਿੱਚ ਤਿੰਨ ਸਾਬਕਾ ਪੁਲਿਸ ਵਾਲਿਆਂ ਵੱਲੋਂ ਭਾਈ ਸਾਹਿਬ ਦੇ ਉੱਪਰ ਹਮਲਾ ਕੀਤਾ ਗਿਆ ਸੀ, ਜਿਸ ਦੇ ਬਦਲੇ ਭਾਈ ਸਾਹਿਬ ਉਹਨਾਂ ਤਿੰਨਾਂ ਉੱਪਰ ਭਾਰੂ ਪੈ ਗਏ ਤਾਂ ਉਹਨਾਂ ਤਿੰਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਤਾਂ ਇੱਕ ਦੀ ਤਾਂ ਅੱਜ ਧੁਰ ਦੀ ਟਿਕਟ ਕੱਟੀ ਗਈ ਤੇ ਉਸ ਦੇ ਉਲਟ ਦੇ ਵਿੱਚ ਭਾਈ ਸਾਹਿਬ ਦੇ ਉੱਪਰ ਬੜਾ ਤਸ਼ੱਦਦ ਕੀਤਾ, ਕਿਉਂਕਿ ਕੱਲ੍ਹ ਜਦੋਂ ਭਾਈ ਸਾਹਿਬ ਦਾ ਵਕੀਲ ਉਹਨਾਂ ਨੂੰ ਮਿਲ ਕੇ ਆਇਆ ਤਾਂ ਉਹਨਾਂ ਦੱਸਿਆ ਕਿ ਕਿਵੇਂ ਅੰਦਰ ਉਹਨਾਂ ਨੂੰ ਲੰਮੇ ਪਾ ਕੇ ਉੱਪਰ ਰਾਡਾਂ ਤੋੜੀਆਂ ਗਈਆਂ, ਉਹਨਾਂ ਦੇ ਉੱਪਰ ਪਟੇ ਮਾਰੇ, ਫਿਰ ਪਟੇ ਗਿੱਲੇ ਕਰ ਕਰਕੇ ਮਾਸ ਖਿੱਚਿਆ ਗਿਆ, ਇੱਥੋਂ ਤੱਕ ਕਿ ਤਿੰਨ ਕਛਹਿਰੇ ਖੂਨ ਦੇ ਨਾਲ ਲੱਥ-ਪੱਥ ਹੋ ਗਏ। ਤਾਂ ਪੁਲਿਸ ਵਾਲੇ ਇਹ ਕਹਿੰਦੇ ਸੀ ਕਿ ਚੀਕਾਂ ਮਾਰ, ਤੇ ਭਾਈ ਸਾਹਿਬ ਕਹਿੰਦੇ ਸੀ ਕਿ ਤੁਸੀਂ ਮੇਰੇ ਮੂੰਹੋਂ ਚੀਕਾਂ ਨਹੀਂ ਮਰਵਾ ਸਕਦੇ। ਭਾਈ ਸਾਹਿਬ ਲਗਾਤਾਰ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸੀ। ਤਾਂ ਇਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਚੁੱਪ ਕਰਾਉਣ ਵਾਸਤੇ ਮੂੰਹ ਦੇ ਵਿੱਚ ਰੁਮਾਲ ਦਿੱਤਾ, ਤਾਂ ਫੇਰ ਉਹਨਾਂ ਦੇ ਉੱਪਰ ਡੰਡਿਆਂ ਦੇ ਨਾਲ ਉਹਨਾਂ ਦੀ ਕੁੱਟਮਾਰ ਕੀਤੀ। ਜੇ ਦੇਖਿਆ ਜਾਵੇ ਤਾਂ ਇੰਨਾ ਤਸ਼ੱਦਦ ਅਸੀਂ ਉੱਨੀ ਸੌ ਚੁਰਾਸੀ ਦੇ ਵਿੱਚ ਸੁਣਦੇ ਹੁੰਦੇ ਸੀ ਕਿ ਪੁਲਿਸ ਵਾਲੇ ਉਦੋਂ ਨੌਜਵਾਨ ਸਿੱਖਾਂ ਦੇ ਨਾਲ ਇੰਨਾ ਤਸ਼ੱਦਦ ਕਰਦੇ ਹੁੰਦੇ ਸੀ। ਪਰ ਅੱਜ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਅਸੀਂ ਕਿਸੇ ਵੇਲੇ ਅੰਗਰੇਜ਼ਾਂ ਦੀਆਂ ਜਿਹੜੀਆਂ ਲਿਖੀਆਂ ਹੋਈਆਂ ਕਿਤਾਬਾਂ, ਉਹਨਾਂ ਦੇ ਜਦੋਂ ਪੇਜ ਫੋਲੀਦੇ ਤੇ ਉਹਨਾਂ ਦੇ ਵਿੱਚ ਲਿਖਿਆ ਆਉਂਦਾ ਸੀ ਕਿ ਸਿੱਖ ਯੋਧੇ ਇੰਨੇ ਤਗੜੇ ਹੁੰਦੇ ਸੀ ਕਿ ਜਦੋਂ ਸਾਡੇ ਜੰਗਾਂ ਯੁੱਧਾਂ ਦੇ ਵਿੱਚ ਉਹ ਲੜਦੇ ਸੀ ਤਾਂ ਆਪਣੀ ਤਲਵਾਰ ਦੇ ਨਾਲ ਨਾਲ ਅੰਗਰੇਜ਼ਾਂ ਨੂੰ ਤਾਂ ਵੱਢਦੇ ਸੀ, ਤਾਂ ਉਸ ਦਾ ਫੱਟ ਹੀ ਜਿਹੜਾ ਉਸ ਦੇ ਵਿੱਚ ਕਈ ਵਾਰ ਘੋੜੇ ਦੇ ਸਿਰ ਤੱਕ ਵੱਢ ਦਿੰਦੇ ਸੀ। ਤਾਂ ਉਦੋਂ ਸੋਚੀਦਾ ਸੀ ਕਿ ਇੱਦਾਂ ਹੋ ਸਕਦਾ, ਪਰ ਅੱਜ ਇਹ ਗੱਲ ਸਪਸ਼ਟ ਹੋ ਗਈ ਆ ਕਿ ਜਦੋਂ ਸਿੰਘਾਂ ਨੂੰ ਕਿਸੇ ਦਾ ਡਰ ਨਾ ਹੋਵੇ, ਜਦੋਂ ਸਿੰਘ ਆਪਣੀ ਮਰਜ਼ੀ ਦੇ ਆਪ ਮਾਲਕ ਹੋਣ, ਤਾਂ ਇਹ ਸਭ ਚੀਜ਼ਾਂ ਜਾਇਜ਼ ਆ। ਕਿਉਂਕਿ ਜੇਲ੍ਹ ਦੇ ਵਿੱਚ ਭਾਜੀ ਨੂੰ ਹੱਥ ਬੰਨ੍ਹ ਕੇ ਰੱਖਿਆ ਹੋਇਆ ਵੀ ਜੇ ਉਹ ਤਿੰਨਾਂ ਉੱਪਰ ਭਾਰੂ ਪੈ ਸਕਦੇ ਨੇ, ਤਾਂ ਇਹ ਗੱਲਾਂ ਸਾਡੇ ਯਕੀਨ ਦੇ ਵਿੱਚ ਜ਼ਰੂਰ ਆਉਂਦੀਆਂ। ਤਾਂ ਅਸੀਂ ਅੱਜ ਭਾਈ ਸਾਹਿਬ ਨੂੰ ਸਜਦਾ ਕਰਦੇ ਹਾਂ ਕਿ ਜਿਹੜੀਆਂ ਸੱਚੀਆਂ ਕਹਾਣੀਆਂ ਸੁਣ ਕੇ ਅਸੀਂ ਅੱਜ ਉਹਨਾਂ ਤੋਂ ਕੋਹਾਂ ਦੂਰ ਜਾ ਚੁੱਕੇ ਸੀ, ਤਾਂ ਭਾਈ ਸਾਹਿਬ ਨੇ ਉਹ ਸਾਡੇ ਸਾਹਮਣੇ ਪ੍ਰਤੱਖ ਕਰਤੀਆਂ ਕਿ ਜਦੋਂ ਇੱਕ ਸੱਚਾ ਸਿੱਖ ਆਪਣੇ ਗੁਰੂ ਪ੍ਰਤੀ ਵਫਾਦਾਰ ਹੋਵੇ ਤਾਂ ਉਹ ਕੁਝ ਵੀ ਕਰ ਸਕਦਾ ਤੇ ਕੁਝ ਵੀ ਜਰ ਸਕਦਾ।